ਤਾਂ ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੈਸਲਮੇਰ ਦੇ ਹੋਟਲ ਦੇ ਵਿੱਚੋਂ ਮਿਲਿਆ ਹੈ ਪਾਕਿਸਤਾਨ ਡਰੋਨ ਦਾ ਮਲਬਾ। ਜੈਸਲਮੇਰ ਦੇ ਵਿੱਚ ਕੀਤਾ ਗਿਆ ਸੀ ਰਾਤ ਵੇਲੇ ਹਮਲਾ, ਤਾਂ ਏਅਰਬੇਸ ਉੱਤੇ ਕੀਤਾ ਗਿਆ ਸੀ ਹਮਲਾ। ਜੈਸਲਮੇਰ ਦੇ ਵਿੱਚ ਡਰੋਨ ਉਡਾਉਣ ਉੱਤੇ ਲਗਾਈ ਗਈ ਹੈ ਪਾਬੰਦੀ। ਤਾਂ ਜੈਸਲਮੇਰ ਤੋਂ ਵੱਡੀ ਖਬਰ, ਰਾਤ ਵੇਲੇ ਹਮਲਾ ਹੋਇਆ ਸੀ, ਫਿਲਹਾਲ ਡਰੋਨ ਦਾ ਮਲਬਾ ਮਿਲਿਆ ਹੈ। ਤਾਂ ਜੈਸਲਮੇਰ ਦੇ ਹੋਟਲ ਦੇ ਵਿੱਚੋਂ ਮਿਲਿਆ ਹੈ ਪਾਕਿਸਤਾਨ ਡਰੋਨ ਦਾ ਮਲਬਾ। ਜੈਸਲਮੇਰ ਦੇ ਵਿੱਚ ਕੀਤਾ ਗਿਆ ਸੀ ਰਾਤ ਵੇਲੇ ਹਮਲਾ, ਏਅਰਬੇਸ ਉੱਤੇ ਕੀਤੀ ਕੀਤਾ ਗਿਆ ਸੀ ਇਹ ਹਮਲਾ। ਜੈਸਲਮੇਰ ਦੇ ਵਿੱਚ ਡਰੋਨ ਉਡਾਉਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਤਾਂ ਫਿਲਹਾਲ ਪਾਕਿਸਤਾਨੀ ਡਰੋਨ ਮਿਲਿਆ, ਪਾਕਿਸਤਾਨੀ ਡਰੋਨ ਦਾ ਇਹ ਮਲਬਾ ਮਿਲਿਆ ਹੈ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਪ੍ਰਸ਼ਾਸਨ ਮੌਕੇ ਉੱਤੇ ਮੌਜੂਦ ਹੈ, ਘਟਨਾ ਸਥਾਨ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਉੱਥੇ ਜੈਸਲਮੇਰ ਦੇ ਹੋਟਲ ਦੇ ਵਿੱਚੋਂ ਪਾਕਿਸਤਾਨ ਡਰੋਨ ਮਿਲਿਆ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤਾਂ Rozana Spokesman ਤੇ ਵੱਡੀ ਖਬਰ, ਜਿੱਥੇ ਕਿ ਜੈਸਲਮੇਰ ਦੇ ਵਿੱਚ ਰਾਤ ਵੇਲੇ ਹਮਲਾ ਹੋਇਆ ਸੀ, ਉਸ ਦਾ ਪਾਕਿਸਤਾਨ ਡਰੋਨ ਦਾ ਮਲਬਾ ਬਰਾਮਦ ਹੋਇਆ। ਮੌਕੇ ਦੀਆਂ ਲਾਈਵ ਤਸਵੀਰਾਂ ਨੇ, ਜੈਸਲਮੇਰ ਦੇ ਜੈਸਲਮੇਰ ਦੇ ਵਿੱਚੋਂ ਪਾਕਿਸਤਾਨ ਡਰੋਨ ਦਾ ਮਲਬਾ ਮਿਲਿਆ। ਤਾਂ ਜੈਸਲਮੇਰ ਦੇ ਵਿੱਚ ਕੀਤਾ ਗਿਆ ਸੀ ਰਾਤ ਵੇਲੇ ਹਮਲਾ, ਏਅਰਬੇਸ ਉੱਤੇ ਕੀਤਾ ਗਿਆ ਸੀ ਇਹ ਹਮਲਾ। ਫਿਲਹਾਲ ਜੈਸਲਮੇਰ ਦੇ ਵਿੱਚ ਡਰੋਨ ਉਡਾਉਣ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਜੈਸਲਮੇਰ ਦੇ ਵਿੱਚੋਂ ਜਿੰਦਾ ਬੰਬ ਮਿਲਿਆ, ਤਾਂ ਉੱਥੇ ਹੀ ਜਿੰਦਾ ਬੰਬ ਮਿਲਿਆ। ਜੈਸਲਮੇਰ ਦੇ ਵਿੱਚੋਂ ਸੁਰੱਖਿਆ ਬਲਾਂ ਦੇ ਵੱਲੋਂ ਸਰਚ ਤੇ ਆਪਰੇਸ਼ਨ ਜਾਰੀ ਹੈ। ਮੌਕੇ ਦੀਆਂ ਲਾਈਵ ਤਸਵੀਰਾਂ ਨੇ, ਜਿੰਦਾ ਬੰਬ ਮਿਲਿਆ ਹੈ।